ਉਹ ਕਹਿੰਦੇ 2025 ਤੋਂ ਲੈ ਕੇ 2028 ਤੱਕ ਜਿਹੜਾ ਵੀ ਨਿਆਣਾ ਅਮਰੀਕਾ ਦੇ ਵਿੱਚ ਜਨਮ ਲਊਗਾ, ਉਹਦੇ ਨਾਂ ਦੇ ਉੱਤੇ ਇੱਕ ਖਾਤਾ ਖੁਲ੍ਹਾ ਦੇਣਾ ਜਿਹੜਾ ਇਨਵੈਸਟਮੈਂਟ ਅਕਾਊਂਟ ਹੋਊਗਾ ਔਰ ਉਹਦੇ 'ਚ $1000 ਪਾ ਦੇਣਾ। ਹੋਊਗਾ ਕੀ ਇਹਦੇ ਨਾਲ ਕਿ ਜਦੋਂ ਬੱਚਾ 18 ਸਾਲਾਂ ਦਾ ਹੋ ਕੇ ਉਹਨੇ ਘਰ ਲੈਣਾ, ਉਹਨੇ ਅੱਗੇ ਬਿਜ਼ਨਸ ਕਰਨਾ, ਉਹਨੇ ਪੜ੍ਹਾਈ ਕਰਨੀ ਹੈ, ਕਾਲਜ ਜਾਂ ਕੁਝ ਵੀ ਜਾਣਾ, ਯੂਨੀਵਰਸਿਟੀ ਜਾਣਾ, ਉਸ ਵੇਲੇ ਉਹਦੇ ਕੋਲ ਇੱਕ ਚੰਗੀ ਮੋਟੀ ਅਮਾਊਂਟ ਹੋਏਗੀ। ਇਨਵੈਸਟਮੈਂਟ ਅਕਾਊਂਟ ਜਿਹਦਾ ਨਾਂ ਇਹਨਾਂ ਨੇ ਟਰੰਪ ਅਕਾਊਂਟ ਰੱਖਿਆ। ਡੈਮੋਕ੍ਰੈਟਸ ਕਹਿੰਦੇ ਵੀ ਇਹਦੇ ਨਾਲ ਕੁਝ ਪਰਿਵਾਰਾਂ ਨੂੰ ਮਦਦ ਤਾਂ ਹੋ ਜਾਊਗੀ, ਪਰ ਗਰੀਬ ਪਰਿਵਾਰਾਂ ਦੇ ਉੱਤੇ ਬੋਝ ਪਊਗਾ। ਸੋ 3.6 ਮਿਲੀਅਨ ਜਿਹੜੇ ਬੇਬੀਜ਼ ਉਹ ਬੋਰਨ ਹੁੰਦੇ ਆ ਅਮਰੀਕਾ ਦੇ ਵਿੱਚ, ਤੇ ਇਸ ਪਲਾਨ ਦੇ ਨਾਲ 3 ਬਿਲੀਅਨ ਡਾਲਰ ਸਾਲ ਦਾ ਸਰਕਾਰ ਦੇ ਸਿਰ ਪਊਗਾ। ਤੇ 3 ਬਿਲੀਅਨ ਡਾਲਰ ਆਉਣਾ ਕਿੱਥੋਂ ਆ? ਜਿਨ੍ਹਾਂ ਕੋਲ ਲੀਗਲ ਵਰਕ ਸਟੇਟਸ ਹੀ ਹੈ ਨਹੀਂਗਾ, ਉਹ ਇਹਦੇ ਲਈ ਕੁਆਲੀਫਾਈ ਨਹੀਂ ਕਰ ਸਕਦੇ। ਡੋਨਲਡ ਟਰੰਪ ਦੀ ਇੱਕ ਸਕੀਮ ਆ, ਉਹ ਸਕੀਮ 'ਚ ਟਰੰਪ ਨੇ ਇਹ ਕਿਹਾ, ਉਹਦਾ ਨਾਂ ਟਰੰਪ ਅਕਾਊਂਟ ਕਿਹਾ ਜਾ ਰਿਹਾ ਉਸ ਚੀਜ਼ ਨੂੰ। ਉਹ ਕਹਿੰਦੇ 2025 ਤੋਂ ਲੈ ਕੇ 2028 ਤੱਕ ਜਿਹੜਾ ਵੀ ਨਿਆਣਾ ਅਮਰੀਕਾ ਦੇ ਵਿੱਚ ਜਨਮ ਲਊਗਾ, ਉਹਦੇ ਨਾਂ ਦੇ ਉੱਤੇ ਇੱਕ ਖਾਤਾ ਖੁਲ੍ਹਾ ਦੇਣਾ ਜਿਹੜਾ ਇਨਵੈਸਟਮੈਂਟ ਅਕਾਊਂਟ ਹੋਊਗਾ ਔਰ ਉਹਦੇ 'ਚ $1000 ਪਾ ਦੇਣਾ। $1000 ਦੇ ਨਾਲ ਇਹ ਹੋਊਗਾ ਕਿ ਉਹ ਫਿਰ ਸਟਾਕ ਮਾਰਕੀਟ ਦੇ ਹਿਸਾਬ ਨਾਲ ਜਦੋਂ ਤੱਕ ਉਹਨੇ 18 ਸਾਲਾਂ ਦਾ ਹੋਣਾ, $1000 ਜਿਹੜਾ ਉਹ ਵੱਧਦਾ ਜਾਊਗਾ। ਮਾਪਿਆਂ ਕੋਲ ਇਹ ਆਪਸ਼ਨ ਹੋਊਗੀ, $5000 ਉਹ ਵੀ ਪਾ ਸਕਦੇ ਆ ਹਰ ਸਾਲ। ਸੋ ਜੇ ਮਾਪੇ ਕੋਲੇ ਪੈਸੇ ਹੈਗੇ ਆ ਤਾਂ ਉਹਦੇ ਅਕਾਊਂਟ 'ਚ 5-5 ਹਜ਼ਾਰ ਪਾਈ ਜਾਣ। ਹੋਊਗਾ ਕੀ ਇਹਦੇ ਨਾਲ ਕਿ ਜਦੋਂ ਬੱਚਾ 18 ਸਾਲਾਂ ਦਾ ਹੋ ਕੇ ਉਹਨੇ ਘਰ ਲੈਣਾ, ਉਹਨੇ ਅੱਗੇ ਬਿਜ਼ਨਸ ਕਰਨਾ, ਉਹਨੇ ਪੜ੍ਹਾਈ ਕਰਨੀ ਹੈ, ਕਾਲਜ ਜਾਂ ਕੁਝ ਵੀ ਜਾਣਾ, ਯੂਨੀਵਰਸਿਟੀ ਜਾਣਾ, ਉਸ ਵੇਲੇ ਉਹਦੇ ਕੋਲ ਇੱਕ ਚੰਗੀ ਮੋਟੀ ਅਮਾਊਂਟ ਹੋਏਗੀ। ਇਹਨੂੰ ਡੋਨਲਡ ਟਰੰਪ ਨੇ ਕਿਹਾ ਕਿ ਟਰੰਪ ਅਕਾਊਂਟ ਹੋਊਗਾ ਤੇ $1000 ਅਸੀਂ ਦਿੰਨੇ ਆ ਫ੍ਰੀ, ਲੈਣਾ ਕੁਛ ਨਹੀਂ, ਨਿਆਣੇ ਦੇ ਨਾਂ, ਤਾਂ ਕਿ ਅਮਰੀਕਾ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਸਟਰੋਂਗ ਹੋਵੇ। ਇਹਨਾਂ 3 ਸਾਲਾਂ ਦੇ ਲਈ ਇਹਨਾਂ ਨੇ ਕਰਨਾ, 25, 4 ਸਾਲਾਂ ਲਈ, 25, 26 ਤੇ 27, 28। ਸੋ ਇਨਵੈਸਟਮੈਂਟ ਅਕਾਊਂਟ ਜਿਹਦਾ ਨਾਂ ਇਹਨਾਂ ਨੇ ਟਰੰਪ ਅਕਾਊਂਟ ਰੱਖਿਆ, ਤੇ ਪੇਰੈਂਟ $5000 ਪਾ ਸਕਦੇ, ਉਹਦੇ ਪੇਰੈਂਟਸ ਜਿਹੜੇ ਨੇ $5000 ਪਾ ਸਕਦੇ ਆ, ਤੇ ਸਟਾਕ ਮਾਰਕੀਟ ਦੇ ਹਿਸਾਬ ਨਾਲ ਉਹ ਹੌਲੀ ਹੌਲੀ ਗਰੋ ਹੋਊਗਾ। ਸੋ ਜਦੋਂ ਬੱਚਾ 18 ਸਾਲਾਂ ਦਾ ਹੋ ਗਿਆ, ਉਹ ਪੈਸਾ ਕਢਾ ਸਕਦਾ ਕਾਲਜ ਲਈ, ਨੌਕਰੀ ਦੀ ਟ੍ਰੇਨਿੰਗ ਲਈ, ਕਿਸੇ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਲਈ ਜਾਂ ਪਹਿਲਾ ਘਰ ਖਰੀਦਣ ਦੇ ਲਈ। ਜੇ ਕਿਸੇ ਹੋਰ ਕੰਮ ਦੇ ਲਈ ਉਹਨੇ ਪੈਸਾ ਕਢਾਉਣਾ ਤਾਂ ਉਹਦੇ ਉੱਤੇ ਉਹਨੂੰ ਐਕਸਟਰਾ ਟੈਕਸ ਪੇ ਕਰਨਾ ਪਊਗਾ। ਪ੍ਰਾਈਵੇਟ ਕੰਪਨੀਆਂ ਕਈ ਕਹਿੰਦੀਆਂ ਅਸੀਂ ਵੀ ਮੈਚ ਕਰਾਂਗੇ ਇਹਨੂੰ। ਕੰਪਨੀ ਜਿਵੇਂ ਡੈਲ ਆ, ਉਹ ਕਹਿੰਦੇ ਜਿਹੜੇ ਬੰਦੇ ਸਾਡੇ ਨਾਲ ਕੰਮ ਕਰਦੇ, ਹਜ਼ਾਰ ਹਜ਼ਾਰ ਡਾਲਰ ਉਹਨਾਂ ਦੇ ਨਿਆਣਿਆਂ ਨੂੰ ਅਸੀਂ ਦੇਵਾਂਗੇ ਜਿਹੜੇ ਨਿਊ ਬੋਰਨ ਹੋਣਗੇ। ਸੋ ਇਹ ਬਹੁਤ ਵੱਡੀ ਗੱਲ ਆ ਇੱਕ ਕਿ ਜੇ ਟਰੰਪ ਅਕਾਊਂਟ ਇੱਦਾਂ ਸ਼ੁਰੂ ਹੋ ਜਾਂਦਾ, ਤੁਸੀਂ ਸੋਚੋ ਵੀ ਜਿਹੜਾ ਬੱਚੇ ਕੋਲ 18 ਸਾਲਾਂ ਦੇ ਕੋਲ $1000 ਉਹ ਪਾ ਰਿਹਾ, $5000 ਮੰਨ ਲਓ ਘਰ ਦੇ ਪਾ ਦਿੰਦੇ, $1000 ਕੰਪਨੀ ਪਾ ਦਿੰਦੀ, ਇੱਦਾਂ ਕਰਦੇ ਕਰਦੇ ਇੱਕ ਇਨਵੈਸਟਮੈਂਟ ਅਕਾਊਂਟ ਜਿਹੜਾ ਸਟਾਕ ਮਾਰਕੀਟ ਦੇ ਨਾਲ ਗਰੋ ਹੋ ਰਿਹਾ, 18 ਸਾਲਾਂ ਨੂੰ ਉਹਦੇ ਕੋਲ ਇੱਕ ਮੋਟਾ ਖਾਸਾ ਪੈਸਾ ਹੋਊਗਾ। ਸੋ ਇਹ ਜਿਹੜਾ ਇੱਕ ਬਿਗ ਬਿਊਟੀਫੁਲ ਬਿੱਲ ਕਿਹਾ ਜਾ ਰਿਹਾ ਨਾ, ਜਿਹੜਾ ਨਵਾਂ ਬਿੱਲ ਆ, ਉਹ ਬਿੱਲ ਜਿਹਦੇ ਉੱਤੇ ਐਲਨ ਮਸਕ ਡੋਨਲਡ ਟਰੰਪ ਦੇ ਨਾਲ ਲੜ ਕੇ ਪਾਸੇ ਹੋਏ ਆ, ਉਹਦੇ ਵਿੱਚ ਜਿਹੜਾ ਵੱਡਾ ਇੱਕ ਰਿਪਬਲਿਕਨ ਬਿੱਲ ਆ, ਜਿਹਦੇ ਵਿੱਚ ਟੈਕਸ ਕੱਟ ਵੀ ਆ, ਜਿਹਦੇ ਵਿੱਚ ਸਪੈਂਡਿੰਗ ਤੇ ਕੱਟ ਵੀ ਆ, ਜਿਹਦੇ ਤੇ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਬਦਲਾਅ ਵੀ ਆ, ਉਹਦਾ ਹੀ ਇੱਕ ਇਹ ਹਿੱਸਾ ਆ ਜਿਹੜਾ ਟਰੰਪ ਅਕਾਊਂਟ ਆ। ਹਾਲਾਂਕਿ ਇਹ ਬਿੱਲ ਦੇ ਉੱਤੇ ਡਿਬੇਟ ਹੋ ਰਿਹਾ ਸੈਨੇਟ ਦੇ ਵਿੱਚ, ਜਿਹੜਾ ਕ੍ਰਿਟਿਸਿਜ਼ਮ ਆ ਡੈਮੋਕਰੈਟਸ ਵੱਲੋਂ ਉਹ ਹੋ ਰਿਹਾ। ਡੈਮੋਕਰੈਟਸ ਕਹਿੰਦੇ ਵੀ ਇਹਦੇ ਨਾਲ ਕੁਝ ਪਰਿਵਾਰਾਂ ਨੂੰ ਮਦਦ ਤਾਂ ਹੋ ਜਾਊਗੀ, ਪਰ ਗਰੀਬ ਪਰਿਵਾਰਾਂ ਦੇ ਉੱਤੇ ਬੋਝ ਪਊਗਾ, ਕਿਉਂਕਿ ਉਹਦੇ ਨਾਲ ਇਸ ਬਿੱਲ ਦੇ ਨਾਲ ਜਦੋਂ ਇਹ ਬਿੱਲ ਆਊਗਾ ਤੇ ਇਹਦਾ ਖਰਚਾ ਕਿੱਥੋਂ ਪੂਰਾ ਹੋਣਾ? ਮੈਡੀਕੇਡ ਜਾਂ ਫੂਡ ਸਟੈਂਪਸ ਤੋਂ ਪੂਰਾ ਹੋਣਾ, ਵੀ ਉੱਥੇ ਅਸਰ ਪਊਗਾ। ਔਰ ਇਹਦੇ ਨਾਲ 36 ਮਿਲੀਅਨ ਨਿਆਣੇ ਅਮਰੀਕਾ ਦੇ ਵਿੱਚ ਇੱਕ ਸਾਲ ਦੇ ਵਿੱਚ ਜਨਮ ਲੈਂਦੇ ਆ, ਮਾਫੀ ਚਾਹੁੰਦਾ, 3.6 ਮਿਲੀਅਨ, 36 ਲੱਖ। ਸੋ 3.6 ਮਿਲੀਅਨ ਜਿਹੜੇ ਬੇਬੀਜ਼ ਉਹ ਬੋਰਨ ਹੁੰਦੇ ਆ ਅਮਰੀਕਾ ਦੇ ਵਿੱਚ, ਤੇ ਇਸ ਪਲਾਨ ਦੇ ਨਾਲ 3 ਬਿਲੀਅਨ ਡਾਲਰ ਸਾਲ ਦਾ ਸਰਕਾਰ ਦੇ ਸਿਰ ਪਊਗਾ, ਤੇ 3 ਬਿਲੀਅਨ ਡਾਲਰ ਆਉਣਾ ਕਿੱਥੋਂ ਆ? ਤੇ ਜੇ 3-3 ਬਿਲੀਅਨ ਡਾਲਰ ਪੈਂਦਾ ਰਿਹਾ ਤੇ ਜਿਹੜਾ ਨੈਸ਼ਨਲ that ਆ, ਰਾਸ਼ਟਰੀ ਕਰਜ਼ਾ ਅਮਰੀਕਾ ਦੇ ਸਿਰ, ਉਹ 3 ਟ੍ਰਿਲੀਅਨ ਡਾਲਰ ਤੋਂ ਜਿਹੜਾ ਵੱਧ ਜਾਊਗਾ, 3 ਟ੍ਰਿਲੀਅਨ ਡਾਲਰ ਹੋਰ ਹੋ ਜਾਊਗਾ, 36 ਕੇ ਕਿੰਨੇ ਟ੍ਰਿਲੀਅਨ ਡਾਲਰ ਪਹਿਲਾਂ ਆਉਣ ਵਾਲੇ 10 ਸਾਲਾਂ ਦੇ ਵਿੱਚ। ਹੁਣ ਇਹ ਆ ਇੱਕ ਬੇਬੀ ਬੌਂਡ ਪ੍ਰੋਗਰਾਮ ਆ ਕਈ ਸਟੇਟਸ ਦੇ ਵਿੱਚ, ਜਿਵੇਂ ਕੈਲੀਫੋਰਨੀਆ ਦੇ ਵਿੱਚ ਵੀ ਹੈਗਾ ਆ। ਟਰੰਪ ਅਕਾਊਂਟ ਸਿਰਫ ਲੋ ਇਨਕਮ ਫੈਮਿਲੀ ਨੂੰ ਟਾਰਗੇਟ ਨਹੀਂ ਕਰੂਗਾ, ਵੀ ਜਿਹਨੂੰ ਲੋੜ ਆ ਜਾਂ ਗਰੀਬਾਂ ਨੂੰ, ਸਾਰਿਆਂ ਲਈ ਜਿਹੜਾ ਵੀ ਐਲੀਜੀਬਲ ਚਾਈਲਡ ਹੈਗਾ ਉਹਨੂੰ ਇਹ ਮਿਲ ਜੂਗਾ। ਆਲੋਚਕ ਕਹਿੰਦੇ ਵੀ ਇਹਦੇ ਨਾਲ ਅਮੀਰਾਂ ਨੂੰ ਵੀ ਫਾਇਦਾ ਹੋਊਗਾ, ਜਾਂ ਜਿਹੜੇ ਬੱਚੇ ਹੁਣ ਜਿਹੜਾ ਸਭ ਤੋਂ ਵੱਡੀ ਗੱਲ ਆ, ਜਿਹੜੇ ਅਨਡਾਕੂਮੈਂਟਡ ਨੇ, ਜਿਨ੍ਹਾਂ ਕੋਲੇ ਪੇਪਰ ਹੈ ਨਹੀਂ, ਕੱਚੇ ਆ, ਉਹਨਾਂ ਦੇ ਨਿਆਣਿਆਂ ਦਾ ਕੀ ਬਣੂਗਾ? ਜਿਨ੍ਹਾਂ ਕੋਲੇ ਲੀਗਲ ਵਰਕ ਸਟੇਟਸ ਹੀ ਹੈ ਨਹੀਂਗਾ, ਉਹ ਇਹਦੇ ਲਈ ਕੁਆਲੀਫਾਈ ਨਹੀਂ ਕਰ ਸਕਦੇ, ਜਿਹਦੇ ਨਾਲ ਫਿਰ ਕੁਦਰਤੀ ਆ ਵੀ ਇੱਕ ਕੰਸਰਨ ਜਿਹੜਾ ਫੇਅਰਨੈਸ ਦਾ ਵੀ ਆਉਂਦਾ ਹੈ। ਫੇਅਰਨੈਸ ਦਾ ਇੱਕ ਤੇ ਹੁਣ ਇਹ ਕਹਿੰਦੇ ਆ ਵੀ ਜਦ ਹੈ ਹੀ ਨਹੀਂ, ਉਹ ਸਾਡੇ ਮੁਲਕ ਦਾ ਬੰਦਾ ਹੀ ਨਹੀਂ, ਤੇ ਉਹਨੂੰ ਅਸੀਂ ਕਿਉਂ ਰੱਖੀਏ ਜਾਂ ਕਿਉਂ ਉਹਨੂੰ ਬੈਨੀਫਿਟ ਦਈਏ, ਵੀ ਟੈਕਸ ਅਸੀਂ ਦਈਏ ਜਾਂ ਸਾਰਾ ਕੁਝ ਅਸੀਂ ਕਰੀਏ ਤੇ ਫਾਇਦਾ ਇਹਨਾਂ ਨੂੰ ਦਈਏ। ਦੂਜੇ ਕਹਿੰਦੇ ਆ ਵੀ ਜੋ ਮਰਜ਼ੀ ਆ, ਨਿਆਣਿਆਂ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ। ਨਿਆਣਿਆਂ ਨੂੰ ਕੀ ਕਿਹਦੇ ਆ ਪੱਕੇ ਹੈ ਕਿ ਨਹੀਂ, ਉਹਦੇ ਮਾਪੇ ਕਿ ਨਹੀਂ, ਇਹਦਾ 'ਚ ਉਹਨਾਂ ਦਾ ਤਾਂ ਕੋਈ ਮਤਲਬ ਹੀ ਨਹੀਂ, ਇਹ ਸਾਰਿਆਂ ਨੂੰ ਹੋਣਾ ਚਾਹੀਦਾ। ਸੋ ਐਕਸਪਰਟ ਇਨਇਕੁਐਲਿਟੀ ਬਾਰੇ ਚਿੰਤਾ ਕਰ ਰਹੇ ਆ ਕਿ ਇਹਦੇ ਨਾਲ ਜਿਹੜੀ ਇਨਇਕੁਐਲਿਟੀ ਆ ਉਹ ਸਪੈਸ਼ਲੀ ਵੱਧ ਜਾਊਗੀ। ਸੋ ਇਹ ਇੱਕ ਵੱਡੀ ਜਿਹੜੀ ਚਿੰਤਾ ਇਸ ਵੇਲੇ ਅਮਰੀਕਾ ਦੇ ਵਿੱਚ ਪੈਦਾ ਹੋਈ ਹੈ, ਪਰ ਸਕੀਮ ਬਹੁਤ ਵਧੀਆ ਆ ਜਿਹੜਾ ਟਰੰਪ ਅਕਾਊਂਟ ਜੇ ਸ਼ੁਰੂ ਹੋ ਜਾਂਦਾ ਤਾਂ ਕੁਦਰਤੀ ਆ ਵੀ ਬਹੁਤ ਸਾਰੇ ਲੋਕਾਂ ਨੂੰ ਇਹਦਾ ਫਾਇਦਾ ਹੋਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।